ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਕਾਫੀ ਸਮੇਂ ਤੋਂ ਚਰਚਾ ਛਿੜੀ ਹੋਈ ਸੀ, ਪਰ ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਇਹ ਹੁਣ ਸੰਭਾਵਿਤ ਹੁੰਦਾ ਜਾ ਰਿਹਾ।
ਦੇਖੋ, ਅਮਿਤ ਸ਼ਾਹ ਨੇ ਕਹਿਤਾ ਤੇ ਪਤਾ ਤਾਂ ਸਾਰਿਆਂ ਨੂੰ ਸੀ, ਬਹੁਤ ਚਿਰ ਤੋਂ ਇਹ ਪਰਦੇ ਦੇ ਪਿੱਛੇ ਕੋਈ ਨਾ ਕੋਈ ਗੀਤ ਗਾਇਆ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਉਨੀ ਕਾਹਲੀ ਹੋਵੇ ਜਾਂ ਨਾ ਹੋਵੇ, ਅਕਾਲੀ ਦਲ ਤਾਂ ਮੁੱਠੀਆਂ 'ਚ ਥੁੱਕੀ ਫਿਰਦਾ ਵੀ ਕਦੋਂ ਭੱਜੀਆਂ ਬਾਹਾਂ ਗੱਲ ਨੂੰ ਆਉਣ। ਆ ਸੁਖਬੀਰ ਸਿੰਘ ਬਾਦਲ ਯਾਤਰਾ ਕੱਢ ਰਹੇ ਹੈ, ਪਤਾ ਲੱਗਿਆ ਕਿ ਉਹਨਾਂ ਦਾ ਵੀ ਵਿਰੋਧ ਹੋ ਗਿਆ, ਇਤਰਾਜ਼ਯੋਗ ਸਥਿਤੀ ਬਣ ਗਈ।
ਸੋ ਨਾਲ ਹੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਕਾਫੀ ਸਮੇਂ ਤੋਂ ਚਰਚਾ ਛਿੜੀ ਹੋਈ ਸੀ, ਪਰ ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਇਹ ਹੁਣ ਸੰਭਾਵਿਤ ਹੁੰਦਾ ਜਾ ਰਿਹਾ। ਦੂਜੇ ਪਾਸੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਵੱਲੋਂ ਵੀ ਕੱਲ੍ਹ ਕਿਹਾ ਗਿਆ ਕਿ ਜੋ ਗੱਠਜੋੜ ਤੇ ਸਾਡੀ ਗੱਲਬਾਤ ਹੋ ਰਹੀ ਹੈ, ਪਰ ਹਾਲੇ ਨਹੀਂ ਹੋਇਆ ਜੀ, ਹਲੇ ਗੱਲਬਾਤ ਚੱਲ ਰਹੀ ਹੈ ਜੀ।
ਦੇਖੋ, ਅਮਿਤ ਸ਼ਾਹ ਨੇ ਕਹਿਤਾ ਤੇ ਪਤਾ ਤਾਂ ਸਾਰਿਆਂ ਨੂੰ ਸੀ, ਬਹੁਤ ਚਿਰ ਤੋਂ ਇਹ ਪਰਦੇ ਦੇ ਪਿੱਛੇ ਕੋਈ ਨਾ ਕੋਈ ਗੀਤ ਗਾਇਆ ਜਾ ਰਿਹਾ ਹੈ। ਦੇਖੋ ਜਾ ਕੇ, ਭਾਰਤੀ ਜਨਤਾ ਪਾਰਟੀ ਉਨੀ ਕਾਹਲੀ ਹੋਵੇ ਜਾਂ ਨਾ ਹੋਵੇ, ਅਕਾਲੀ ਦਲ ਤਾਂ ਮੁੱਠੀਆਂ 'ਚ ਥੁੱਕੀ ਫਿਰਦਾ ਵੀ ਕਦੋਂ ਭੱਜੀਆਂ ਬਾਹਾਂ ਗੱਲ ਨੂੰ ਆਉਣ, ਕਿਉਂਕਿ ਕੱਲਾ ਕੱਲਾ ਲੜ ਕੇ ਦੇਖ ਲਿਆ। ਕੱਲ੍ਹ ਜਿਹੜੀ ਵਿਜੇ ਰੂਪਾਨੀ ਸਾਹਿਬ ਦੀ ਮੀਟਿੰਗ ਹੋਈ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਤਕਰੀਬਨ ਸਾਰੇ ਆਗੂ, ਖਾਸ ਕਰ ਮਨੋਰੰਜਨ ਕਾਲੀਆ, ਸ਼ਵੇਤ ਮਲਕ, ਪ੍ਰਧਾਨ ਸਾਹਿਬ ਸੁਨੀਲ ਜਾਖੜ, ਤਰੁਣ ਚੁੱਘ ਸਮੇਤ ਕਈ ਆਗੂ ਜਿਨ੍ਹਾਂ ਨੇ ਇਸ ਗੱਲ ਦੀ ਵਿਰੋਧਤਾ ਕੀਤੀ ਹੈ। ਜਦੋਂ ਭਾਰਤੀ ਜਨਤਾ ਪਾਰਟੀ ਤੇ ਔਕੜ ਭਰਿਆ ਸਮਾਂ ਸੀ, ਉਦੋਂ ਇਹ ਸਾਡੇ ਨਾਲ ਨਹੀਂ ਖੜੇ, ਸਾਡੇ ਤੋਂ ਵੱਖ ਹੋ ਗਏ ਤੇ ਅੱਜ ਇਹ ਲੋਕ ਫੇਰ ਕਹਿੰਦੇ ਆ ਕਿ ਆਪਾਂ ਸਮਝੌਤਾ ਕਰੋ। ਉਹਨਾਂ ਦਾ ਤਰਕ ਹੈ ਕਿ 1996 ਚ ਜਦੋਂ ਇਹਨਾਂ ਦਾ ਸਮਝੌਤਾ ਹੁੰਦਾ, ਉਸ ਵੇਲੇ ਤੋਂ ਬਾਅਦ 97 ਦੀ ਸਰਕਾਰ 'ਚ ਇਹ 23 ਸੀਟਾਂ ਭਾਜਪਾ ਨੂੰ ਦਿੱਤੀਆਂ ਸੀ, 3 ਲੋਕ ਸਭਾ ਦੀਆਂ, ਔਰ ਬਾਅਦ ਦੇ ਵਿੱਚ ਉਦੋਂ ਤੋਂ ਲੈ ਕੇ 20 ਤੱਕ ਇਕੱਠੇ ਰਹੇ ਤਕਰੀਬਨ 24 ਸਾਲ। ਜਦੋਂ ਕਿਸਾਨੀ ਅੰਦੋਲਨ ਆਇਆ, ਇਹਨਾਂ ਨੇ ਛਾਲ ਮਾਰ ਕੇ ਦੂਜੇ ਪਾਸੇ ਜਾ ਬੈਠੇ।
ਇਸ ਗੱਲ ਦਾ ਗਿਲਾ ਭਾਰਤੀ ਜਨਤਾ ਪਾਰਟੀ ਨੂੰ ਹੈ ਕਿ ਔਕੜ ਦੇ ਸਮੇਂ ਦੇ ਵਿੱਚ ਸਾਡੇ ਨਾਲ ਨਹੀਂ ਖੜੇ। ਅਕਾਲੀ ਦਲ ਵਾਸਤੇ ਕਾਫੀ ਸਮੱਸਿਆ ਹੈ। ਉਹਨਾਂ ਦਾ ਸਮਝੌਤਾ ਬਹੁਜਨ ਸਮਾਜ ਪਾਰਟੀ ਨਾਲ ਹੈ। ਉਹ ਬਹੁਜਨ ਸਮਾਜ ਪਾਰਟੀ ਜਿਹੜੀ 96 ਵਿੱਚ ਵੀ ਇਹਨਾਂ ਦੇ ਨਾਲ ਸੀ, ਜਿੱਤੇ ਵੀ ਇਕੱਠੇ, 13 ਚੋਂ 11 ਸੀਟਾਂ, ਬਸਪਾ 3 ਦੀਆਂ 3 ਜਿੱਤ ਗਈ, 8 ਇਹ ਜਿੱਤ ਗਏ। ਉਦੋਂ ਬਾਅਦ ਟਾਈ ਟਾਈ ਕਰਤਾ ਕਿ ਬਾਈ ਜੀ ਸਾਡਾ ਤਾਂ ਬੀਜੇਪੀ ਨਾਲ ਹੋ ਗਿਆ ਸਮਝੌਤਾ ਤੇ ਥੋੜੀ ਜਿਹੀ ਖੜੋ ਸਟੇਸ਼ਨ ਤੇ, ਤੇ ਬੰਦਾ ਛੱਡ ਛਡਾ ਕੇ ਚਾਲੇ ਪਾ ਗਿਆ। ਅੱਜ ਭਾਵੇਂ ਬਹੁਜਨ ਸਮਾਜ ਪਾਰਟੀ ਨਾਲ ਹੈ, ਪਰ ਚੇਤਾ ਤਾਂ ਉਹਨਾਂ ਨੂੰ ਵੀ ਹੈ। ਉਦੋਂ ਬਹੁਜਨ ਸਮਾਜ ਪਾਰਟੀ ਨੇ ਤਾਂ ਛੱਡੇ ਨਹੀਂ ਸੀ ਇਹ, ਤੇ ਛੱਡਿਆ ਤਾਂ ਅਕਾਲੀ ਦਲ ਨੇ
ਜੀ।
ਹੁਣ ਸਥਿਤੀ ਹਾਸੋਹੀਣੀ ਹੋਈ ਵੀ ਹੈ। ਅਕਾਲੀ ਦਲ ਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਇੱਕ ਵਰਗ ਇਹੋ ਜਿਹਾ ਜਿਹੜਾ ਇਹ ਕਹਿੰਦੇ ਆ ਕਿ ਬੇਅਦਬੀਆਂ ਤੋਂ ਬਾਅਦ ਇਹਨਾਂ ਦੇ ਪੈਰ ਪੂਰ ਨਹੀਂ ਲੱਗੇ। ਇੱਥੋਂ ਤੱਕ ਕਿ ਸੰਗਰੂਰ ਦੇ ਵਿੱਚ ਇਹਦੇ ਚੌਥੇ ਨੰਬਰ ਤੇ ਸੀ, ਪੰਜਵੇਂ ਤੇ ਸੀ, ਚੌਥੇ ਤੇ ਬੀਜੇਪੀ ਆਈ ਸੀ। ਜਲੰਧਰ ਜਿਮਨੀ ਚੋਣ ਦੇ ਵਿੱਚ ਵੀ 2 ਸੀਟਾਂ ਬੀਜੇਪੀ ਜਿੱਤੀ ਹੈ ਤਾਂ ਕੋਈ ਵੀ ਨਹੀਂ ਜਿੱਤੇ। ਆ ਸੁਖਬੀਰ ਸਿੰਘ ਬਾਦਲ ਯਾਤਰਾ ਕੱਢ ਰਹੇ ਹੈ, ਪਤਾ ਲੱਗਿਆ ਕਿ ਉਹਨਾਂ ਦਾ ਵੀ ਵਿਰੋਧ ਹੋ ਗਿਆ, ਇਤਰਾਜ਼ਯੋਗ ਸਥਿਤੀ ਬਣ ਗਈ। ਸੋ ਤੁਸੀਂ ਮੰਨ ਕੇ ਚੱਲੋ ਇਹ ਜਿਹੜੇ ਲੋਕ ਨੇ ਬਾਰ-ਬਾਰ ਵਾਰ-ਵਾਰ ਆਪਣੇ ਸਟੈਂਡ ਤੋਂ ਥਿੜਕਣਾ, ਜਿਹੜਾ ਖਿੱਤਾ ਤੁਸੀਂ ਆਪ ਬਣਾਇਆ, ਸੂਬੇ ਤੋਂ ਸੂਬੀ ਬਣਵਾਇਆ, ਤੁਸੀਂ ਤਾਂ ਉੱਥੇ ਵੀ ਨਾ ਮਜ਼ਬੂਤ ਹੋ ਸਕੇ। ਇਸ ਕਰਕੇ ਲੱਗਦਾ ਕਿ ਇਹਨਾਂ ਦਾ, ਪਰ ਇੱਕ ਚੀਜ਼ ਹੈ ਕਿ ਉਹ 3 ਸੀਟਾਂ ਤੇ ਨਹੀਂ ਹੋਣਾ, ਸੀਟਾਂ ਵੱਧ ਬਹੁ ਗਿਣਤੀ ਭਾਜਪਾ ਦੇ ਆਗੂ ਇਹ ਕਹਿੰਦੇ ਆ ਕਿ ਆਪਾਂ ਵੱਡੇ ਭਾਈ ਦੇ ਰੂਪ 'ਚ ਖੜੋ, ਨਹੀਂ ਫਿਰ ਇਕੱਲੇ ਲੜੋ। ਇਸ ਕਰਕੇ ਕੇਂਦਰ ਦੀ ਸਰਕਾਰ ਉਹਨਾਂ ਕੋਲੇ ਹੈ, ਉਹ ਵੀ ਸੋਚ ਸਮਝ ਕੇ ਚੱਲਦੇ ਪਏ ਹੈ। ਨਤੀਜਾ ਕਦੋਂ ਨਿਕਲਦਾ ਇਹ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।